ਬੱਸਸ ਦੇ ਵਿੱਚ ਅਟੈਂਡੈਂਟ ਆਪਣੀ ਭੂਮਿਕਾ ਐਕਟਿਵਲੀ ਨਿਭਾਉਣਗੇ। ਇਹ ਇੰਸਟਰਕਸ਼ਨਸ ਦਿੱਤੇ ਗਏ ਨੇ ਕਿ ਬੱਸ ਦਾ ਜੋ ਦਰਵਾਜ਼ਾ ਹੈ, ਅਟੈਂਡੈਂਟ ਉਸ ਨੂੰ ਮੈਨ ਕਰੇਗਾ। ਬੱਚਾ ਕੋਈ ਵੀ ਆਪ ਸਕੂਲ ਬੱਸ ਦਾ ਦਰਵਾਜ਼ਾ ਨਹੀਂ ਖੋਲ੍ਹੇਗਾ। ਅਟੈਂਡੈਂਟ ਬੱਸ ਦੇ ਦਰਵਾਜ਼ੇ ਕੋਲ ਖੜਾ ਹੋਏਗਾ, ਚਾਹੇ ਬੱਚੇ ਨੂੰ ਚੜਾਉਣਾ ਹੈ ਜਾਂ ਉਤਾਰਨਾ ਹੈ, ਅਟੈਂਡੈਂਟ ਦਰਵਾਜ਼ਾ ਖੋਲ੍ਹ ਕੇ, ਜੇਕਰ ਬੱਚਾ ਛੋਟਾ ਹੈ ਪੰਜਵੀਂ ਤੋਂ, ਤੇ ਉਸਦੇ ਜੈਂਡਰ ਦੇ ਅਨੁਸਾਰ ਅਟੈਂਡੈਂਟ ਜਾਂ ਫੀਮੇਲ ਅਟੈਂਡੈਂਟ ਹੀ ਉਸ ਨੂੰ ਬੱਸ ਤੋਂ ਚੜਾਉਣ ਤੇ ਉਤਾਰਨਗੇ, ਤਾਂ ਕਿ ਕਿਸੇ ਵੀ ਤਰੀਕੇ ਦੀ ਦੁਰਘਟਨਾ ਤੋਂ ਜੋ ਹੈ ਇਹਤਿਆਤ ਰੱਖੀ ਜਾ ਸਕੇ।
ਨੰਗਲ ਐਸਡੀਐਮ ਅਨਮਜੋਤ ਕੌਰ ਤੇ ਨੰਗਲ ਡੀਐਸਪੀ ਕੁਲਵੀਰ ਸਿੰਘ ਠੱਕਰ ਸੰਧੂ, ਥਾਣਾ ਮੁਖੀ ਐਸਐਚਓ ਰਾਹੁਲ ਸ਼ਰਮਾ ਨੇ ਪੁਲਿਸ ਪਾਰਟੀ ਦੇ ਨਾਲ ਅੱਜ ਪ੍ਰਾਈਵੇਟ ਸਕੂਲ ਪਹੁੰਚ ਸਕੂਲੀ ਬੱਸਾਂ ਦਾ ਨਿਰੀਖਣ ਕੀਤਾ। ਇਸ ਮੌਕੇ ਐਸਡੀਐਮ ਮੈਡਮ ਅਨਮਜੋਤ ਕੌਰ ਵੱਲੋਂ ਸਕੂਲੀ ਬੱਸਾਂ ਵਿੱਚ ਤੈਨਾਤ ਡਰਾਈਵਰ, ਕੰਡਕਟਰ ਅਤੇ ਮਹਿਲਾ ਸਹਾਇਕ ਨਾਲ ਵਿਸ਼ੇਸ਼ ਗੱਲਬਾਤ ਕੀਤੀ ਤੇ ਉਨ੍ਹਾਂ ਨੂੰ ਉਨ੍ਹਾਂ ਦੀ ਡਿਊਟੀ ਸੰਬੰਧੀ ਜਾਣਕਾਰੀ ਦਿੱਤੀ। ਉਨ੍ਹਾਂ ਕਿਹਾ ਕਿ ਸਕੂਲੀ ਬੱਸ ਵਿੱਚ ਸਹਾਇਕ ਤੇ ਮਹਿਲਾ ਸਹਾਇਕ ਵੱਲੋਂ ਬੱਚੇ ਨੂੰ ਉਤਾਰਨ ਅਤੇ ਚੜਾਉਣ ਦੇ ਸਮੇਂ ਸਕੂਲੀ ਬੱਸ ਦਾ ਦਰਵਾਜ਼ਾ ਖੁਦ ਖੋਲ੍ਹਿਆ ਜਾਵੇਗਾ ਤੇ ਬੱਚੇ ਨੂੰ ਆਪ ਚੜਾਇਆ ਤੇ ਉਤਾਰਿਆ ਜਾਵੇਗਾ ਤੇ ਸਕੂਲ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਕਿ ਸੇਫ ਸਕੂਲ ਵਾਹਨ ਪਾਲਿਸੀ ਦੇ ਅੰਤਰਗਤ ਤਹਿ ਮਾਪਦੰਡ ਅਪਣਾਏ ਜਾਣ। ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਨੇ ਸਕੂਲ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਕਿ ਉਨ੍ਹਾਂ ਵੱਲੋਂ ਡਰਾਈਵਰ, ਕੰਡਕਟਰ ਤੇ ਮਹਿਲਾ ਸਹਾਇਕ ਨੂੰ ਮੌਕੇ-ਮੌਕੇ ਤੇ ਹਦਾਇਤਾਂ ਜਾਰੀ ਕੀਤੀਆਂ ਜਾਣ ਤੇ ਉਨ੍ਹਾਂ ਦੀ ਜਾਂਚ ਪੜਤਾਲ ਵੀ ਕੀਤੀ ਜਾਵੇ ਤਾਂ ਕਿ ਸਥਿਤੀ ਜਿਉਂ ਦੀ ਤਿਉਂ ਬਣੀ ਰਹੇ। ਥਾਣਾ ਮੁਖੀ ਐਸਐਚਓ ਰਾਹੁਲ ਸ਼ਰਮਾ ਵੱਲੋਂ ਤਹਿ ਮਾਪਦੰਡਾਂ ਦੇ ਤਹਿਤ ਸਹਾਇਕ ਕੰਡਕਟਰ ਤੇ ਡਰਾਈਵਰਾਂ ਦੀ ਜਾਂਚ ਵੀ ਕੀਤੀ ਗਈ। ਇਸ ਮੌਕੇ ਜਿੱਥੇ ਸਕੂਲੀ ਬੱਸਾਂ ਦੇ ਡਰਾਈਵਰ, ਮਹਿਲਾ ਸਹਾਇਕ ਕੰਡਕਟਰ ਮੌਜੂਦ ਸਨ, ਉੱਥੇ ਸਕੂਲ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਰਿਹਾ।
ਦਰਵਾਜ਼ਾ ਤੁਸੀਂ ਖੋਲੋਗੇ, ਕੋਈ ਬੱਚਾ ਨਹੀਂ ਖੋਲੇਗਾ। ਆਪ ਖੋਲ ਕੇ ਥੱਲੇ ਉਤਰਨਾ ਹੈ, ਬੱਚੇ ਨੂੰ ਉੱਪਰ ਚੜਾਉਣੇ ਹੈ, ਉਤਾਰਨ ਵੇਲੇ ਵੀ ਆਪ ਉਤਰਨਾ ਹੈ, ਫਿਰ ਬੱਚੇ ਉਤਾਰਨੇ ਹੈ।
ਤੇ ਡਰਾਈਵਰ ਸਾਹਿਬ, ਹੋਰ ਵੀ ਗਲਤੀ ਹੋ ਜਾਂਦੀ, ਕਈ ਵਾਰ ਬੱਚੇ ਰੱਖੀ ਲੰਘਦਾ ਵੀ ਗੱਡੀ ਸਟਾਰਟ ਕਰ ਲੈਂਦੇ ਆ, ਕਈ ਮੌਤਾਂ ਹੋਈਆਂ।
ਚੱਲਦੀ ਬੱਸ ਤੋਂ ਵੀ ਬੱਸ ਰੁਕਣ ਤੇ ਹੀ ਉਤਰਨਾ ਹੈ। ਇਹ ਨਹੀਂ ਚੱਲਦੀ ਕੋਈ ਉਹ ਨਹੀਂ ਹੁੰਦਾ। ਨਹੀਂ, ਕੰਡਕਟਰ ਕੌਣ ਹੈ? ਕੰਡਕਟਰ ਕੌਣ ਹੈ? ਮੈਡਮ ਹੈ? जब आप उतरो, ਤੁਸੀਂ ਵੀ ਕੰਡਕਟਰ ਹੋ ਨਾ?
और ये है ड्राइवर नेम, ये फोन नंबर है, ये स्टेशन है।
Conductor, conductor.
ਉਹਨੂੰ ਬੰਦਾ ਨਹੀਂ ਚੁੱਕ ਚੱਕ ਕੇ ਲਾਏਗਾ।
Okay sir.
ਦਰਵਾਜ਼ਾ ਖੋਲੇਗਾ, ਲੇਡੀ ਅਟੈਂਡੈਂਟ ਉਤਾਰੇਗੀ।
ठीक है।
ਗਰਲਸ।
ਐਸਡੀਐਮ ਮੈਡਮ और डीएसपी और एसएचओ नंगल अचानक इन्होंने स्कूल का विज़िट किया और ट्रांसपोर्ट यार्ड में सभी ड्राइवर्स, कंडक्टर्स और लेडी अटेंडेंट्स को चेकअप किया और उन्होंने वेरिफिकेशन की और कई तरह की हमें इंस्ट्रक्शन दे गए कि कैसे बच्चों को मॉर्निंग में बिठाना है और इवनिंग में उनको कैसे बच्चों से गेट डाउन करना है, कैसे एक अटेंडेंट बाहर खड़ेगा और एक बस के अंदर होगा। इसके अलावा रिफ्लेक्टर्स, सीसीटीवी, ड्राइवर कंडक्टर की यूनिफॉर्म और पूरे जो सर्टिफिकेट्स हैं उसके बारे में भी हदायत दी कि ये सारे मुकम्मल होने चाहिए। और सारी जितनी भी बसेस हैं हमारे स्कूल की, उनकी डिटेल्स ली, अटेंडेंट, ड्राइवर्स, बस नंबर्स और कितने बच्चे हैं, कितने बच्चे वो रास्ते में उतरते हैं, ये सारी डिटेल्स उन्होंने ली है और इंस्ट्रक्शन दी है कि ऐसी सारा स्मूथली चलता रहे। वो डीएसपी साहब ने कहा कि खुद नए लगवा के लगाएं और दो आगे और दो पीछे रिफ्लेक्टर सभी बसें में हों और हम एक दो दिन में सारे वो लगवा देंगे।
ਡਰਾਈਵ ਜੀ ਇਹ ਕਈ ਦਿਨਾਂ ਤੋਂ ਅਸੀਂ ਚਲਾ ਰਹੇ ਹਾਂ, ਕਿਉਂਕਿ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਵੈਸੇ ਤਾਂ ਰੈਗੂਲਰਲੀ ਸਕੂਲਸ ਨੂੰ ਇੰਸਟਰਕਸ਼ਨਸ ਵੀ ਜਾਂਦੇ ਹੈ ਤੇ ਚੈਕਿੰਗ ਵੀ ਹੁੰਦੀਆਂ ਨੇ, ਪਰ ਕਿਉਂਕਿ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ, ਅੱਗੇ ਆਉਣ ਵਾਲੇ ਸਮੇਂ 'ਚ ਧੁੰਦ ਵਾਲੇ ਦਿਨ ਵੀ ਆਉਣਗੇ, ਸੋ ਇਸ ਲਈ ਇਹਤਿਆਤਨ ਜੋ ਹੈ ਚੈਕਿੰਗ ਵਧਾ ਵੀ ਦਿੱਤੀ ਗਈ ਹੈ ਤੇ ਸਕੂਲਸ ਦੇ ਵਿੱਚ ਪਹੁੰਚ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਐਕਚੁਅਲੀ ਸਕੂਲ ਬੱਸਸ ਦੇ ਵਿੱਚ ਇਹ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਹੀ ਇੰਸਟਰਕਸ਼ਨਸ ਨੇ ਕਿ ਇੱਕ ਕੰਡਕਟਰ ਦਾ ਹੋਣਾ ਤੇ ਜੇਕਰ ਸਕੂਲ ਦੇ ਵਿੱਚ ਬੱਸ ਦੇ ਵਿੱਚ ਗਰਲ ਸਟੂਡੈਂਟਸ ਨੇ ਤੇ ਇੱਕ ਲੇਡੀ ਅਟੈਂਡੈਂਟ ਦਾ ਹੋਣਾ ਲਾਜ਼ਮੀ ਹੈ। ਇਹਨਾਂ ਦੇ ਨਾ ਹੋਣ ਦੇ ਸੂਰਤ ਦੇ ਵਿੱਚ ਬੱਸਸ ਨੂੰ 5-5 ਹਜ਼ਾਰ ਦਾ ਚਲਾਨਿੰਗ ਵੀ ਕੀਤਾ ਜਾ ਸਕਦਾ ਹੈ। ਤੇ ਪਿੱਛੇ ਜਿਹੇ ਕੁਝ ਦੁਰਘਟਨਾਵਾਂ ਵੀ ਸਾਹਮਣੇ ਆਈਆਂ ਸੀਗੀਆਂ, ਸੋ ਉਹਨਾਂ ਦੇ ਇਹਤਿਆਤ ਵਜੋਂ ਵੀ ਤੇ ਇੱਕ ਰਿਫਰੈਸ਼ਰ ਵਜੋਂ ਵੀ ਅੱਜ ਸਕੂਲ ਬੱਸਸ ਦੀ ਚੈਕਿੰਗ ਕੀਤੀ ਗਈ ਤੇ ਇੱਕ ਇੰਸਟਰਕਸ਼ਨਸ ਅਸੀਂ ਸਾਰੇ ਸਕੂਲਸ ਨੂੰ ਮੁੜ ਤੋਂ ਜਾਰੀ ਕੀਤੇ ਹੈ, ਜੋ ਮੈਂ ਹੁਣ ਰਿਪੀਟ ਵੀ ਕਰਨਾ ਚਾਹਾਂਗੀ ਕਿ ਬੱਸਸ ਦੇ ਵਿੱਚ ਅਟੈਂਡੈਂਟ ਆਪਣੀ ਭੂਮਿਕਾ ਐਕਟਿਵਲੀ ਨਿਭਾਉਣਗੇ। ਇਹ ਇੰਸਟਰਕਸ਼ਨਸ ਦਿੱਤੇ ਗਏ ਨੇ ਕਿ ਬੱਸ ਦਾ ਜੋ ਦਰਵਾਜ਼ਾ ਹੈ, ਅਟੈਂਡੈਂਟ ਉਸ ਨੂੰ ਮੈਨ ਕਰੇਗਾ। ਬੱਚਾ ਕੋਈ ਵੀ ਆਪ ਸਕੂਲ ਬੱਸ ਦਾ ਦਰਵਾਜ਼ਾ ਨਹੀਂ ਖੋਲ੍ਹੇਗਾ, ਅਟੈਂਡੈਂਟ ਬੱਸ ਦੇ ਦਰਵਾਜ਼ੇ ਕੋਲ ਖੜਾ ਹੋਏਗਾ। ਚਾਹੇ ਬੱਚੇ ਨੂੰ ਚੜਾਉਣਾ ਹੈ ਜਾਂ ਉਤਾਰਨਾ ਹੈ, ਅਟੈਂਡੈਂਟ ਦਰਵਾਜ਼ਾ ਖੋਲ੍ਹ ਕੇ, ਜੇਕਰ ਬੱਚਾ ਛੋਟਾ ਹੈ ਪੰਜਵੀਂ ਤੋਂ, ਤੇ ਉਸਦੇ ਜੈਂਡਰ ਦੇ ਅਨੁਸਾਰ ਅਟੈਂਡੈਂਟ ਜਾਂ ਫੀਮੇਲ ਅਟੈਂਡੈਂਟ ਹੀ ਉਸ ਨੂੰ ਬੱਸ ਤੋਂ ਚੜਾਉਣ ਤੇ ਉਤਾਰਨਗੇ, ਤਾਂ ਕਿ ਕਿਸੇ ਵੀ ਤਰੀਕੇ ਦੀ ਦੁਰਘਟਨਾ ਤੋਂ ਜੋ ਹੈ ਇਹਤਿਆਤ ਰੱਖੀ ਜਾ ਸਕੇ। ਇਸ ਲੜੀ ਦੇ ਵਿੱਚ ਕੱਲ ਹੋਰ ਸਕੂਲ ਵੀ ਚੈੱਕ ਕੀਤੇ ਨੇ ਤੇ ਅੱਗੇ ਜੋ ਹੈ ਹੋਰ ਸਕੂਲ ਵੀ ਚੈੱਕ ਕੀਤੇ ਜਾਣਗੇ, ਕਿਉਂਕਿ ਨੈਚੁਰਲ ਹੈ ਕਿ ਬੱਚੇ ਹਰ ਜਗ੍ਹਾ ਪੜ੍ਹਦੇ ਤੇ ਹਰ ਜਗ੍ਹਾ ਹੀ ਪ੍ਰੀਕਾਸ਼ਨ ਤੇ ਉਹਨਾਂ ਦੀ ਸੇਫਟੀ ਜ਼ਰੂਰੀ ਹੈ। ਅੱਜ ਦੇ ਦਿਨ ਅਸੀਂ ਅਵੇਅਰ ਕਰ ਰਹੇ ਹਾਂ, ਚੈਕਿੰਗ ਹਾਲੇ ਸਾਡੀ ਜਾਰੀ ਹੈਗੀ ਹੈ, ਸੋ ਜਿੱਥੇ ਇਹਨਾਂ ਦੀ ਚਲਾਨਿੰਗ ਬਣਦੀ ਹੋਏਗੀ ਜਾਂ ਜਿੱਥੇ ਊਣਤਾਈਆਂ ਆਉਣਗੀਆਂ, ਉਹ ਵੀ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ। ਪਰ ਅੱਜ ਸਾਡਾ ਮੇਨ ਫੋਕਸ ਬੱਸਾਂ ਦੀ ਮੈਨ ਪਾਵਰ ਤੇ ਤੇ ਉਹਨਾਂ ਦੀ ਐਜੂਕੇਸ਼ਨ ਤੇ ਸੀ ਜੀ। ਬੱਸਸ ਦੇ ਵਿੱਚ ਜਦੋਂ ਵੀ ਚੈਕਿੰਗ ਹੁੰਦੀ ਹੈ, ਸੀਸੀਟੀਵੀ, ਜਦੋਂ ਫੁੱਲ ਚੈਕਿੰਗ ਹੁੰਦੀ ਹੈ, ਸੀਸੀਟੀਵੀ ਹੋਵੇ, ਫਰਸਟ ਏਡ ਬਾਕਸ ਹੋਵੇ, ਰਿਫਲੈਕਟਰਸ ਹੋਣ, ਹੋਰ ਵੀ ਜਿਹੜੀਆਂ ਈਵਨ ਫਾਇਰ ਐਕਸਟਿੰਗੁਇਸ਼ਰ, ਉਹਨਾਂ ਦੀ ਐਕਸਪਾਇਰੀ ਡੇਟ, ਇਹ ਸਾਰੀਆਂ ਚੀਜ਼ਾਂ ਬਹੁਤ ਬਰੀਕੀ ਦੇ ਨਾਲ ਦੇਖੀਆਂ ਜਾਂਦੀਆਂ ਨੇ। ਸੋ ਜਦੋਂ ਵੀ ਬੱਸਸ ਦੇ ਵਿੱਚ ਸੀਸੀਟੀਵੀ ਨਹੀਂ ਪਾਏ ਗਏ ਹੈ, ਉਹਨਾਂ ਦੀ ਚਲਾਨਿੰਗ ਵੀ ਹੋਈ ਹੈ ਤੇ ਨਾਲ ਇੰਸਟਰਕਸ਼ਨਸ ਵੀ ਗਏ ਨੇ ਕਿ ਬੱਸਸ ਉਦੋਂ ਤੱਕ ਨਾ ਚਲਾਈਆਂ ਜਾਣ ਜਦੋਂ ਤੱਕ ਸੀਸੀਟੀਵੀ ਅਪਡੇਟਡ ਨਾ ਹੋਵੇ। ਸੋ ਇੱਥੇ ਵੀ ਜਿੱਥੇ ਊਣਤਾਈਆਂ ਨੇ, ਉਹਨਾਂ ਦੀ ਜ਼ਰੂਰ ਜੋ ਹੈ ਕਰੈਕਸ਼ਨ ਹੋਵੇਗੀ, ਨਹੀਂ ਤਾਂ ਐਕਸ਼ਨ will be taken.